ਉਹ ਪਾਰਟੀ ਛੱਡ ਕੇ ਚਲੇ ਗਏ ਜਾਂ ਨਹੀਂ ਗਏ ਜਾਂ ਜਾਣਗੇ, ਇਹਦੇ ਬਾਰੇ ਮੈਨੂੰ ਨਹੀਂ ਪਤਾ।
ਨਹੀਂ ਗਏ, ਚਲੇ ਗਏ ਨਾ ਜੀ।
ਚਲੇ ਗਏ ਹੋਣਗੇ। ਦੇਖੋ, ਐਂ ਤਾਂ ਹੁਣ ਹਵਾ ਹੀ ਕਿਹੋ ਜਿਹੀ ਚੱਲ ਰਹੀ ਹੈ, ਬਹੁਤ ਆ ਰਹੇ ਨੇ। ਮਾੜੇ ਜਿਹੜੇ ਪੱਤੇ ਹੁੰਦੇ ਨੇ ਨਾ, ਕਮਜ਼ੋਰ ਪੱਤੇ ਹੁੰਦੇ ਨੇ, ਉਹ ਹਨੇਰੀ 'ਚ ਰੁੜ ਜਾਂਦੇ ਨੇ। ਹੋ ਸਕਦਾ ਕਿਸੇ ਬਹਾਅ 'ਚ ਵਹਿ ਗਏ। ਮਾੜੇ ਜਿਹੜੇ ਪੱਤੇ ਹੁੰਦੇ ਨੇ ਨਾ, ਕਮਜ਼ੋਰ ਪੱਤੇ ਹੁੰਦੇ ਨੇ, ਉਹ ਹਨੇਰੀ 'ਚ ਰੁੜ ਜਾਂਦੇ ਨੇ। ਹੋ ਸਕਦਾ ਕਿਸੇ ਬਹਾਅ 'ਚ ਵਹਿ।
ਸ਼੍ਰੋਮਣੀ ਅਕਾਲੀ ਦਲ ਸਿੰਘ ਝੁੰਦਾ ਜਿੰਦਾਬਾਦ। ਬੋਲੇ ਸੋ ਨਿਹਾਲ।
ਸਰਦਾਰ ਵਿਨਰਜੀਤ ਸਿੰਘ ਗੋਲਡੀ ਜਿੰਦਾਬਾਦ। ਗੋਲਡੀ ਤੇਰੀ ਸੋਚ ਤੇ, ਗੋਲਡੀ ਤੇਰੀ ਸੋਚ ਤੇ।
ਇੱਧਰ ਦੇਖਿਓ। ਚਲੋ, ਧੰਨਵਾਦ ਜੀ, ਧੰਨਵਾਦ। ਮਾਹੌਲ ਹੈ, ਜੇ ਕਹੀਏ ਤਾਂ ਬਹੁਤ ਸੋਹਣਾ ਬਣ ਰਿਹਾ। ਮੈਂ ਪਿੰਡਾਂ ਦੇ ਵਿੱਚ ਜਾ ਕੇ ਆਇਆ, ਜਿਵੇਂ ਹੁਣ ਆਪਣਾ ਭੜੋ ਦਾ ਪ੍ਰੋਗਰਾਮ ਆ ਰਿਹਾ ਹੈ, ਮੈਂ ਪਿੰਡ ਵਾਈਜ਼ ਜਿਵੇਂ ਫਿਰ ਕਾਕੜਾ ਸਾਹਿਬ ਦੇ ਹੈ ਭੜੋ, ਅਸੀਂ ਜਾ ਕੇ ਉਹਦੇ ਜੱਸੇ ਨੇ ਘੱਟੋ ਘੱਟ ਪੰਜ ਸੱਤ ਜਗ੍ਹਾ ਸਾਨੂੰ ਲੈ ਕੇ ਗਿਆ, 25 25, 30 30 ਬੰਦਿਆਂ ਦੇ। ਲੈ ਵੀ ਆ ਲਵਾ ਕੇ ਇੱਕ ਮਿੰਟ ਆਪਾਂ ਲਾਉਣੇ।
ਕੋਈ ਬੈਨਰ ਹੈਗਾ? ਕੋਈ ਬੈਨਰ ਹੈਗਾ?
ਉੱਥੇ ਬਾਹਰ ਪਿਆ।
ਸ਼੍ਰੋਮਣੀ ਅਕਾਲੀ ਦਲ ਨੇ, ਦੇਖੋ, ਇਲੈਕਸ਼ਨ ਸਮਾਂ ਹੈ, ਸਾਰੀਆਂ ਪਾਰਟੀ ਨੇ ਆਪਣੇ ਦਫ਼ਤਰ ਖੋਲ੍ਹਣੇ ਹੁੰਦੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਸਰਦਾਰ ਇਕਬਾਲ ਸਿੰਘ ਝੁੰਦਾ ਜੀ ਦੇ ਚੋਣ ਮੁਹਿੰਮ ਨੂੰ ਸੁਚੱਜੇ ਢੰਗ ਨਾਲ ਚਲਾਉਣ ਵਾਸਤੇ ਅੱਜ ਅਸੀਂ ਇਹ ਦਫ਼ਤਰ ਖੋਲ੍ਹਿਆ ਹੈ ਤੇ ਸਾਡੇ ਨੌਜਵਾਨਾਂ 'ਚ, ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਟੀਮ 'ਚ ਤੇ ਪੂਰੇ ਸ਼ਹਿਰ ਵਾਸੀਆਂ 'ਚ ਪੂਰਾ ਜੋਸ਼ ਹੈ।
ਗੋਲਡੀ ਜੀ, ਲੋਕਾਂ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਕਿਵੇਂ ਲੱਗ ਰਿਹਾ ਤੁਹਾਨੂੰ? ਕਿਉਂਕਿ ਪਿਛਲੇ ਅਸੀਂ 10 ਸਾਲਾਂ ਤੋਂ ਕੋਈ ਅਸੀਂ ਬਾਹਰ ਚੱਲ ਰਹੇ ਹਾਂ ਪਾਰਟੀ ਤੋਂ।
ਦੇਖੋ, ਸ਼੍ਰੋਮਣੀ ਅਕਾਲੀ ਦਲ ਪਿਛਲੇ ਟਰਮ 'ਚ ਲਗਾਤਾਰ 10 ਸਾਲ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨੁਮਾਈ ਥੱਲੇ ਚੱਲੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੰਮ ਕੀਤੇ। ਆਪਣੇ ਲੋਕ ਛੇਤੀ ਅੱਕ ਜਾਂਦੇ ਨੇ। ਸ਼੍ਰੋਮਣੀ ਅਕਾਲੀ ਦਲ ਤੋਂ ਲੋਕ ਦੂਰ ਹੋ ਗਏ। ਕੁਛ ਚਲੋ ਸ਼੍ਰੋਮਣੀ ਅਕਾਲੀ ਦਲ ਤੋਂ ਕਮੀਆਂ ਵੀ ਰਹਿ ਗਈਆਂ ਹੋਣਗੀਆਂ, ਕੁਛ ਜਦੋਂ ਰਿਪੀਟ ਹੋ ਜਾਂਦੀ ਆ ਸਰਕਾਰ ਤਾਂ ਵੀ ਆਪਣੇ ਲੋਕ ਛੇਤੀ ਅੱਕ ਜਾਂਦੇ ਨੇ। ਪਰ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਪਿੰਡਾਂ 'ਚ ਯਾਦ ਕਰਨ ਲੱਗੇ, ਸੱਥਾਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੋ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਦੀ ਗੱਲ ਹੋ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਲੀਡਰਾਂ ਦੀ, ਜਥੇਦਾਰਾਂ ਦੀ ਗੱਲ ਹੋ ਰਹੀ ਹੈ, ਜੋ ਹਰ ਦੇ ਦੁੱਖ ਸੁੱਖ 'ਚ ਜਾ ਕੇ ਨਾਲ ਖੜ੍ਹਦੇ ਸੀ।
ਧੜੇਬੰਦੀ।
ਦੇਖੋ, ਧੜੇਬੰਦੀ ਨਾਰਾਜ਼ਗੀ ਜਦੋਂ ਇਲੈਕਸ਼ਨ ਹੁੰਦੀ ਹੈ, ਧੜੇਬੰਦੀ ਹਰ ਪਾਰਟੀ 'ਚ ਹੋ ਜਾਂਦੀ ਹੈ।
ਕਿ ਢੀਂਡਸਾ ਨਾ ਸਮਰਥਨ ਦੇਣਾ।
ਢੀਂਡਸਾ ਸਾਹਿਬ ਬਹੁਤ ਵੱਡੇ ਲੀਡਰ ਨੇ, ਬਹੁਤ ਸਤਿਕਾਰਯੋਗ ਲੀਡਰ ਨੇ। ਪਹਿਲਾਂ ਤਾਂ ਮੇਰਾ ਕੱਦ ਨਹੀਂ ਹੈਗਾ ਓਡਾ ਵੀ ਮੈਂ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਕੋਈ ਬਿਆਨ ਦੇਵਾਂ। ਸਾਡੇ ਵੱਡੇ ਲੀਡਰ ਨੇ, ਉਹਨਾਂ ਦਾ ਸਾਡੇ ਸਿਰ ਤੇ ਹੱਥ ਹੋਣਾ ਹੀ ਬਹੁਤ ਵੱਡੀ ਗੱਲ ਹੈ।
ਪਾਰਟੀ ਨਾਲ ਤੁਰਨਗੇ ਕਿ ਨਹੀਂ ਤੁਰਨਗੇ?
ਬਿਲਕੁਲ ਬਿਲਕੁਲ, ਉਹਨਾਂ ਨੇ ਬਿਲਕੁਲ ਮੀਡੀਆ ਰਾਹੀਂ ਕਿਹਾ ਵੀ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਸੀ, ਸ਼੍ਰੋਮਣੀ ਅਕਾਲੀ ਦਲ 'ਚ ਹਾਂ ਤੇ ਸ਼੍ਰੋਮਣੀ ਅਕਾਲੀ ਦਲ 'ਚ ਰਹਾਂਗਾ।
ਨਹੀਂ ਆ ਕੇ ਲੋਕ
ਬਿਲਕੁਲ ਵਿਚਰ ਰਹੇ ਨੇ, ਆਪਦੇ ਤੌਰ ਤੇ ਕਹਿ ਰਹੇ ਨੇ। ਦੇਖੋ, ਬਜ਼ੁਰਗ ਹੈ, ਉਮਰ ਹੋ ਗਈ ਉਹਨਾਂ ਦੀ, ਠੀਕ ਹੈ, ਇਸ ਕਰਕੇ ਉਹ ਆਪਦੇ ਤੌਰ ਤੇ ਜਿਨ੍ਹਾਂ ਨੂੰ ਉਹ ਠੀਕ ਲੱਗਦਾ ਉਹ ਘਰੇ ਬੁਲਾਉਂਦੇ ਨੇ, ਕੋਠੀ ਬੁਲਾਉਂਦੇ ਨੇ ਤੇ ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਨੇ।
10 ਸਾਲ ਦੇ ਵਿੱਚ
ਨਹੀਂ ਨਹੀਂ ਨਹੀਂ, ਬਿਲਕੁਲ ਇੱਥੇ ਹੀ ਸੇਵਾ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਵੋਟ ਪਾਉਣ ਵਾਸਤੇ ਕਹਿ ਰਹੇ ਨੇ ਤੇ ਸੱਥਾਂ 'ਚ ਜਾ ਰਹੇ ਨੇ। ਹਾਂ, ਉਹ ਅੱਡ ਗੱਲ ਹੈ, ਤੁਸੀਂ ਕਿਸ ਨਜ਼ਰ ਨਾਲ ਦੇਖ ਰਹੇ ਹੋ ਉਹਨੂੰ।
ਕੁਝ ਚੇਅਰਮੈਨ ਤੁਹਾਡੇ ਅਸੀਂ ਅੱਜ ਵੀ
ਨੇ ਸੋਸ਼ਲ ਮੀਡੀਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਨੇ, ਜਿੱਥੇ ਸਾਨੂੰ ਉਹਨਾਂ ਦੀ ਲੋੜ ਪੈਂਦੀ ਹੈ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ। ਦੇਖੋ, ਉਹਨਾਂ ਦੀ ਨਾਰਾਜ਼ਗੀ ਕਿਸੇ ਇੱਕ ਪਰਸਨ ਨਾਲ ਹੋ ਸਕਦੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਨਾਲ ਕਦੇ ਕਿਸੇ ਦੀ ਨਾਰਾਜ਼ਗੀ ਨਹੀਂ। ਸ਼੍ਰੋਮਣੀ ਅਕਾਲੀ ਦਲ ਨੇ ਕੈਂਡੀਡੇਟ ਦਿੱਤਾ, ਇਹ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦਾ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨਾਲ ਕਦੇ ਵੀ ਕਿਸੇ ਦੀ, ਸਾਡੇ ਜੁਝਾਰੂ ਵਰਕਰ ਦੀ ਨਾ ਕਦੇ ਨਾਰਾਜ਼ਗੀ ਰਹੀ ਹੈ, ਨਾ ਕਦੇ ਨਾਰਾਜ਼ਗੀ ਸੀ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਹੜੇ ਨੇ ਛੱਡ ਕੇ ਜਾ ਰਹੇ ਨੇ, ਇਸ ਬਾਰੇ ਕੀ ਕਹੋਗੇ?
ਕੌਣ ਗਏ ਛੱਡ ਕੇ?
ਭਵਾਨੀਗੜ੍ਹ ਤੋਂ ਜਾ ਰਹੇ।
ਕੌਣ? ਮੈਨੂੰ ਤਾਂ ਨਹੀਂ ਲੱਗਦਾ। ਦੱਸੋ, ਇੱਕ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਦਾ ਨਾਮ ਲਓ ਜਿਹੜਾ ਗਿਆ।
ਦੇਖੋ ਜੀ।
ਕੌਣ ਜੀ?
ਗਏ ਨੇ ਨਾ ਭਵਾਨੀਗੜ੍ਹ।
ਨਹੀਂ ਨਹੀਂ, ਮੈਂ ਉਹੀ ਪੁੱਛ ਰਿਹਾ।
ਸਾਬਕਾ ਪ੍ਰਧਾਨ ਨਗਰ ਕੌਂਸਲ।
ਦੇਖੋ, ਸਾਬਕਾ ਪ੍ਰਧਾਨ ਨਗਰ ਕੌਂਸਲ ਬਹੁਤ ਚਿਰ ਤੋਂ ਆਪਦੀ ਸਿਹਤ ਨੂੰ ਲੈ ਕੇ ਉਹ ਢਿੱਲੇ ਚੱਲ ਰਹੇ ਸੀਗੇ ਤੇ ਉਹ ਬਹੁਤ ਚਿਰ ਤੋਂ ਪਾਰਟੀ ਦੀਆਂ ਜਿਹੜੀ ਗਤੀਵਿਧੀਆਂ ਸੀ ਉਹ 'ਚ ਵੀ ਘੱਟ ਹਿੱਸਾ ਲੈ ਰਹੇ ਸੀ। ਹੁਣ ਮੈਨੂੰ ਨਹੀਂ ਪਤਾ ਵੀ ਉਹ ਪਾਰਟੀ ਛੱਡ ਕੇ ਚਲੇ ਗਏ ਜਾਂ ਨਹੀਂ ਗਏ ਜਾਂ ਜਾਣਗੇ, ਇਹਦੇ ਬਾਰੇ ਮੈਨੂੰ ਨਹੀਂ ਪਤਾ।
ਨਹੀਂ ਗਏ, ਚਲੇ ਗਏ ਨਾ ਜੀ।
ਚਲੇ ਗਏ ਹੋਣਗੇ। ਦੇਖੋ, ਐਂ ਤਾਂ ਹੁਣ ਹਵਾ ਹੀ ਕਿਹੋ ਜਿਹੀ ਚੱਲ ਰਹੀ ਹੈ, ਬਹੁਤ ਆ ਰਹੇ ਨੇ। ਮਾੜੇ ਜਿਹੜੇ ਪੱਤੇ ਹੁੰਦੇ ਨੇ ਨਾ, ਕਮਜ਼ੋਰ ਪੱਤੇ ਹੁੰਦੇ ਨੇ, ਉਹ ਹਨੇਰੀ 'ਚ ਰੁੜ ਜਾਂਦੇ ਨੇ। ਹੋ ਸਕਦਾ ਕਿਸੇ ਬਹਾਅ 'ਚ ਵਾਹ ਕੇ ਹੁਣ ਉਹ।
ਸਹੀ ਹੈ, ਠੀਕ ਹੈ ਜੀ। ਤਾਂ ਇਸ ਬਾਰੇ
ਮੈਂ ਅੱਜ ਜਿਹੜਾ ਭਵਾਨੀਗੜ੍ਹ ਵਿਖੇ ਅਸੀਂ ਸਮੁੱਚੀ ਟੀਮ ਨੇ, ਪ੍ਰਧਾਨ ਸਾਡੇ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਸੰਗਰੂਰ ਸੰਘਰੇੜੀ ਸਾਹਿਬ ਬੀਬੀ ਪਰਮਜੀਤ ਕੌਰ ਵਿਰਕ, ਸਮੁੱਚੀ ਟੀਮ ਜਿਹੜੀ ਹੈ, ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਚੋਣਾਂ ਦੇ ਸੰਬੰਧ ਦੇ ਵਿੱਚ ਇਹ ਦਫ਼ਤਰ ਖੋਲ੍ਹਿਆ ਤੇ ਜਿਹੜਾ ਪੱਕੇ ਤੌਰ ਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਰਹੂਗਾ। ਤੇ ਅਸੀਂ ਅੱਜ ਜਿਹੜਾ, ਕਿਉਂਕਿ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ, ਲੋਕਾਂ ਦੀ ਮੰਗ ਸੀ ਕਿ ਜਿਹੜਾ ਭਵਾਨੀਗੜ੍ਹ ਜ਼ੋਨ ਹੈ, ਭਵਾਨੀਗੜ੍ਹ ਏਰੀਆ ਹੈ, ਇਹਦੇ 62 ਪਿੰਡ ਦੇ ਤਕਰੀਬਨ ਪੈਂਦੇ ਨੇ ਇੱਧਰਲੇ ਏਰੀਆ ਨੂੰ, ਤਾਂ ਉਹ ਸਾਰੇ ਪਿੰਡਾਂ ਨੇ ਸੋਚਿਆ ਸੀ ਕਿ ਇੱਕ ਦਫ਼ਤਰ ਜਿਹੜਾ ਉਹਨਾਂ ਦੀ ਸਹੂਲਤ ਵਾਸਤੇ, ਤਾਂ ਕਿ ਕੋਈ ਸਮੱਗਰੀ ਦੀ ਲੋੜ ਹੈ, ਕੋਈ ਕੰਮ ਕਾਰ ਦੀ ਲੋੜ ਹੈ, ਵੋਟਾਂ ਦੇ ਸੰਬੰਧ ਦੇ ਵਿੱਚ ਇਸ ਦਫ਼ਤਰ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਅੱਜ ਬਹੁਤ ਭਰਵਾਂ ਹੁੰਗਾਰਾ ਪਿੰਡਾਂ ਦੇ ਵਿੱਚੋਂ ਮਿਲ ਰਿਹਾ ਹੈ ਤੇ ਜਿਹੜਾ ਸੰਗਤ ਦਾ ਜਿਹੜਾ ਪਿਆਰ ਹੈ ਤੇ ਪੁਰਾਣੇ ਟਕਸਾਲੀ ਅਕਾਲੀ ਨੇ ਜਿਹੜੇ ਉਹ ਪੂਰੇ ਜ਼ੋਰ ਸ਼ੋਰ ਨਾਲ ਜਿਹੜਾ ਉਹ ਚੱਲ ਰਹੇ ਨੇ ਤੇ ਉਮੀਦ ਹੈ ਕਿ ਅਸੀਂ ਇਹ ਜਿੱਤ ਜਿਹੜੀ ਹੈ ਯਕੀਨੀ ਬਣਾਵਾਂਗੇ।
ਵੋਟਰਾਂ ਨੂੰ ਕੀ ਸੁਨੇਹਾ ਦੇਣਾ ਚਾਹੀਦਾ?
ਮੇਰੀ ਇਹੀ ਬੇਨਤੀ ਹੈ ਕਿ ਵੀਰੋ, ਤੁਹਾਡੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ, ਪੰਜਾਬ ਲਈ ਪਾਰਟੀ ਹੈ ਤੇ ਜਿਹੜਾ ਕੰਮ ਕਰਨਾ ਹੈ ਅਸੀਂ ਪੰਜਾਬ ਲਈ ਕਰਨਾ ਹੈ, ਕਿਤੇ ਦਿੱਲੀ ਦੇ ਜਾਂ ਹੋਰਾਂ ਲਈ ਨਹੀਂ ਕਰਨਾ। ਸੋ ਅੱਜ ਸਾਰੇ ਸਮੁੱਚੇ ਪੰਜਾਬੀਆਂ ਨੂੰ ਇਹ ਕਹਿਣਾ ਕਿ ਤੁਸੀਂ ਬਦਲਾਅ ਦਾ ਵੀ ਰੂਪ ਦੇਖ ਲਿਆ ਕਿ ਬਦਲਾਅ ਨਹੀਂ, ਉਹਨੇ ਬਦਲਾ ਲਿਆ ਦਿੱਲੀ ਵਾਲਿਆਂ ਨੇ ਉਚੇਚੇ ਤੌਰ ਤੇ। ਸੋ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਤੁਹਾਡੀ ਆਪਣੀ ਪਾਰਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਾ ਹੈ ਤੇ ਆਉਣ ਵਾਲੀ 1 ਜੂਨ ਨੂੰ ਇਹ ਧਿਆਨ ਰੱਖਿਓ ਕਿ 1 ਜੂਨ ਨੂੰ ਜਿਹੜਾ ਹੈ ਤੱਕੜੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਸਰਦਾਰ ਇਕਬਾਲ ਸਿੰਘ ਝੁੰਦਾ ਸਾਹਿਬ ਨੂੰ ਕਾਮਯਾਬ ਕਰਨਾ।